ਮੇਰਾ ਨਾਂ ਰਵੀ ਸ਼ਰਮਾ ਬਾਈ।
ਰਵੀ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਇਹ ਘਟਨਾ ਵਾਪਰ ਗਈ?
ਕੁਛ ਨਹੀਂ ਬਾਈ, ਮੇਰੇ ਘਰ ਵਾਲੀ ਨੇ ਮੇਰਾ ਮੁੰਡਾ ਜਵਾਕ, ਮੇਰੀ ਕੁੜੀ ਆ ਡੂਢ ਸਾਲ ਦੀ, ਉਹਨੂੰ ਮਾੜਾ ਜਿਹਾ ਜ਼ੁਕਾਮ ਸੀ। ਮੇਰਾ ਦਾਦਾ, ਮੇਰਾ ਡੈਡੀ ਉਹਨੂੰ ਦਵਾਈ ਦਵਾਉਣ ਗਿਆ ਗੋਸ਼ੀ ਦੀ ਦੁਕਾਨ ਤੇ। ਮਗਰੋਂ ਆ ਕੇ ਰਾਜੇ ਕੰਗ ਨੇ ਤੇ ਉਹਦੇ ਮੁੰਡੇ ਨੇ ਤੇ ਰਾਜੇ ਦੇ ਘਰ ਵਾਲੀ ਨੇ ਆ ਕੇ ਮਾਰ ਕੋ ਮਾਰਿਆ, ਮਾਰ ਤੇ ਥਾਂ ਹੀ ਮਾਰਤੇ ਬਾਈ। ਡੈ- ਰਾਜਾ ਡੈਡੀ ਦੇ ਕਹੀ ਮਾਰਨ ਪਿਆ, ਇਹਨਾਂ ਨੂੰ ਪਿੰਡ ਵਾਲਿਆਂ ਨੇ ਛੁਡਾਤਾ, ਉਹਨਾਂ ਦੋਵਾਂ ਨੂੰ ਖਤਮ ਕਰਤਾ। ਇਹਦੇ ਮਾੜੀ ਜਿਹੀ ਕਹੀ ਵੱਜੀ ਹੈ ਬਾਈ। ਮੇਰਾ ਸਹੁਰਾ ਹੀ ਹੈ ਜੀ ਰਾਜਵੀਰ ਕੰਗ।
ਤੇ ਹੋਰ?
ਤੇ ਨਾਲ ਉਹਦਾ ਮੁੰਡਾ ਪਰਮਪਾਲ ਤੇ ਰਾਜਵੀਰ ਦੇ ਘਰੋਂ ਜੀ।
ਤੇ ਕੀ
ਬਾਈ ਇਹਨਾਂ ਨੇ ਪਤਾ ਨਹੀਂ ਇਹ ਮੈਡੀਕਲ 'ਚ ਵੜਿਆ, ਉਹਨਾਂ ਨੇ ਆ ਕੇ ਮਗਰੋਂ ਸਿਰਾਂ 'ਚ ਹੀ ਮਾਰੀਆਂ ਜੀ ਦੋਵਾਂ ਦੇ ਸੱਟਾਂ ਗੁੜੀਆਂ।
ਨਹੀਂ, ਕਾਰਨ ਕੀ ਹੋਇਆ ਜੋ ਇਸ ਤਰ੍ਹਾਂ ਦੀ ਵਾਰ?
ਕਾਰਨ ਕੁਛ ਵੀ ਨਹੀਂ ਜੀ, ਮੇਰੇ ਵਿਆਹ ਨੂੰ ਚਾਰ ਸਾਲ ਹੋ ਗਏ, ਠੀਕ ਹੈ ਜੀ, ਡੂਢ ਸਾਲ ਦੀ ਮੇਰੀ ਗੁੜੀਆ ਹੋ ਗਈ। ਕੋਈ ਗੱਲ ਨਹੀਂ, ਅਸੀਂ ਕਦੇ ਉਹਨਾਂ ਦੇ ਮੱਥੇ ਨਹੀਂ ਲੱਗੇ, ਕਦੇ ਬੁਲਾਇਆ ਨਹੀਂ, ਚਾਇਆ ਨਹੀਂ ਸੀ ਜੀ। ਇੱਕ ਵਾਰੀ ਉਹਨਾਂ ਨੂੰ ਮੋੜਤੀ ਸੀਗੀ ਜੀ, ਵੀ ਮੁੜ ਕੇ ਉਹਨਾਂ ਨੇ ਨਹੀਂ ਸਾਂਭੀ, ਉਹ ਮਾਰਦੇ ਸੀ। ਫਿਰ ਮੈਂ ਫੇਰ ਕੁੱਤਾ ਕਰਕੇ ਵਿਆਹ ਕਰਾ ਲਿਆ ਸੀਗਾ ਜੀ। ਉਦੋਂ ਆਹ ਗੱਲ ਹੋਈ ਹੈ ਜੀ। ਉਦੋਂ ਦਾ ਜੇ ਕਰਨਾ ਸੀ, ਚਾਰ ਸਾਲ ਹੋ ਗਏ। ਜਵਾਕੜੀ ਨੇ ਮੇਰੀ ਨੇ ਕੀ ਮਾੜਾ ਕਰਿਆ ਸੀ? ਡੂਢ ਸਾਲ ਦੀ ਸੀਗੀ ਜੀ। ਬਾਬਾ ਜੀ।
ਅੱਛਾ, ਤੁਹਾਡੇ ਘਰੇ ਵੜ ਕੇ?
ਨਹੀਂ ਜੀ, ਬਾਹਰ ਮੈਡੀਕਲ ਤੇ ਆਈ ਸੀ, ਦਵਾਈ ਲੈਣ ਆਈ ਸੀ।
ਅੱਛਾ, ਤੁਹਾਡੇ ਮਿਸਿਸ ਉੱਥੇ ਦਵਾਈ ਲੈਣ ਗਏ
ਹਾਂਜੀ, ਨਾਲ ਮੇਰੇ ਡੈਡੀ ਸੀਗੇ।
ਤੇ ਉੱਥੇ ਹਮਲਾ ਕੀਤਾ ਹੈ?
ਹਾਂਜੀ, ਇਹਨਾਂ ਨੇ ਘਰੋਂ ਨਿਕਲਦਿਆਂ ਨੂੰ ਕਿਤੇ ਦੇਖ ਲਿਆ ਤੇ ਨਾਲ ਦੀ ਨਾਲ ਹੀ ਉੱਥੇ ਪਹੁੰਚ ਗਏ ਜੀ।
ਪਿੰਡ ਕਿਹੜਾ ਤੁਹਾਡਾ?
ਵਿਰਕ ਕਲਾਂ ਪਿੰਡ ਹੈ ਜੀ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਬਈ ਮੈਨੂੰ ਇਨਸਾਫ ਦਿੱਤਾ ਜਾਵੇ, ਜਾਂ ਮੇਰੇ ਯਾਰ ਕੋਈ ਮੋੜ ਦੇਣ ਮੇਰੇ ਤੋਂ, ਚਾਹੇ ਪੰਜਾਹ ਲੱਖ ਰੁਪਇਆ ਲੈ ਲੈਣ, ਮੇਰਾ ਜਵਾਕ ਤੇ ਮੇਰੇ ਘਰ ਵਾਲੀ ਮੋੜ ਦੇਣ। ਮੈਂ ਹੋਰ ਕੁਝ ਨਹੀਂ ਭਾਲਦਾ। ਮੈਂ ਅੱਜ ਤੱਕ ਕਿਸੇ ਦਾ ਮਾੜਾ ਨਹੀਂ ਕਰਿਆ ਬਾਈ। ਕੋਈ ਪਿੰਡ 'ਚ ਕਹਦੇ ਵੀ ਹਾਂ ਇਹ ਬੰਦੇ ਨੇ ਕਿਸੇ ਨੂੰ ਗਾਲ ਵੀ ਕੱਢੀ ਹੈ ਜਾਂ ਕਿਸੇ ਦੇ ਮੱਥੇ ਵੀ ਲੱਗਿਆ ਬਾਈ। ਤੜਕੇ ਨਿਕਲਣਾ, ਰਾਤ ਨੂੰ ਸੱਤ ਵਜੇ ਘਰੇ ਵੜਦਾ। ਮੈਂ ਕਦੇ ਕਿਤੇ ਵੀ ਨਹੀਂ ਗਿਆ ਕਿ ਨਾ ਹਾਂ, ਨਾ ਕਿਸੇ ਦੇ ਖੰਡ ਪਾਠ, ਨਾ ਕਿਤੇ ਵਿਆਹ ਸ਼ਾਦੀ, ਮੈਂ ਕਿਤੇ ਵੀ ਨਹੀਂ ਗਿਆ, ਚਾਰ ਸਾਲ ਹੋ ਗਏ ਬਾਈ।
ਵੀ ਖੁੰਦਕ ਰੱਖਦੇ ਸੀ ਤੁਹਾਡੇ ਤੇ? ਮੈਰਿਜ ਕਰਕੇ ਖੁੰਦਕ ਰੱਖਦੇ ਸੀ?
ਖੁੰਦਕ ਰੱਖਦੇ ਸੀਗੇ ਜੀ। ਖੁੰਦਕ ਸੀਗੀ ਨਾ ਜੀ, ਖੁੰਦਕ ਸੀ ਉਦਣ ਦਾ ਕੁਛ ਨਾ ਕੁਛ ਤਾਂ ਕਹਿੰਦੇ, ਕੁਛ ਨਹੀਂ ਕਿਹਾ ਜੀ ਕਦੇ ਵੀ, ਬੁਲਾ- ਮੱਥੇ ਵੀ ਨਹੀਂ।
ਆਣਾ ਜਾਣਾ ਤਾਂ।